ਕਰਦੀ ਨਹੀਂ। ਜਿੱਦਾਂ ਮੈਂ ਸਟੇਜ ਤੇ ਦੱਸਿਆ, ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰਦੀ ਹੈ। ਜੇ ਪੰਜਾਬੀ
ਜਤਿਨ, ਥੱਲੇ ਕਰੋ ਹੱਥ
ਸਚਿਨ ਭਾਜੀ ਦੇ ਨਾਲ
ਮਾਂ ਬੋਲੀ ਨਾ ਹੁੰਦੀ ਤਾਂ
ਥੋੜਾ।
ਪੰਕਜ ਅਹੂਜਾ ਸਾਹਿਬ ਵੀ ਆਏ ਨੇ ਸਪੈਸ਼ਲੀ ਦਿੱਲੀ ਤੋਂ।
ਜੈਜ਼ੀ ਬੀ ਨੇ ਛੱਤਾਂ ਦੇ ਕੰਮ ਕਰਨੇ ਸੀ, ਇੱਥੇ ਤੁਹਾਡੇ ਸਾਹਮਣੇ ਨਹੀਂ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਿਆ ਕਰੋ। ਜਿਹੜੀ ਵੀ ਤੁਹਾਡੀ ਲੈਂਗੁਏਜ ਆ, ਉਹ ਬੋਲਣ ਲੱਗੇ ਝਿਜਕਿਆ ਨਾ ਕਰੋ।
ਬਿਲਕੁਲ
ਹੂੰ
ਸਿੱਖੋ ਜਿੰਨੀਆਂ ਮਰਜ਼ੀ, ਸਿੱਖਣੀਆਂ ਵੀ ਚਾਹੀਦੀਆਂ, ਪਰ ਸਾਡੀ ਪੰਜਾਬੀ ਮਾਂ ਬੋਲੀ ਹੈ। ਇਸ ਕਰਕੇ ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਭਾਵੇਂ ਜਿੱਥੇ ਬਾਹਰ ਪ੍ਰੋਗਰਾਮ ਹੋਵੇ, ਉਹਨਾਂ ਨੂੰ ਦੱਸਣਾ ਵੀ ਅਸੀਂ ਹੈ ਕੌਣ ਹੈ।
ਸਰ,
ਜੈਜ਼ੀ ਭਾਜੀ, ਜਿੱਦਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਹਿੰਦੀ ਜ਼ਿਆਦਾ ਬੁਲਾਈ ਜਾਂਦੀ ਹੈ, ਪੰਜਾਬੀ ਤੋਂ ਕਿਨਾਰਾ ਕਰ ਰਹੇ ਨੇ ਸਕੂਲ, ਕੀ ਮੈਸੇਜ ਹੈ ਮਾਪਿਆਂ ਨੂੰ ਤੇ ਟੀਚਰਸ ਨੂੰ ਸਪੈਸ਼ਲੀ?
ਮੈਂ ਤਾਂ ਅੱਜ ਸਟੇਜ ਮੈਂ ਸਟੇਜ ਤੇ ਬੋਲਿਆ,
ਤੁਸੀਂ ਸਟੇਜ ਤੇ ਬੋਲਦੇ ਵੀ ਕਿਹਾ ਵੀ ਆਪਾਂ।
ਹੂੰ
ਸਟੇਜ ਦੇ ਮੋਹਰੇ ਖਲੋਤੇ ਸਾਰੇ ਹੀ ਬੱਚਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਵਾਪਸ ਚਲ ਜਾਓ ਤਾਂ ਜੋ ਅਸੀਂ ਪ੍ਰੋਗਰਾਮ ਨੂੰ ਵਾਪਸ ਦੁਬਾਰਾ ਸ਼ੁਰੂ ਕਰ
ਮੇਰੇ ਆਪਣੇ ਸਾਡੇ ਅ, ਚਾਚਾ ਜੀ ਦੇ ਬੇਟੇ ਦੀ ਲੜਕੀ ਹੈ ਪ੍ਰੀਤੀ, ਉਹ ਆ ਕੇ ਮੇਰੇ ਨਾਲ ਹਿੰਦੀ ਬੋਲੀ ਜਾਵੇ। ਕਹਿੰਦੀ ਮੈਨੂੰ ਮੈਡਮ ਨੇ ਕਿਹਾ। ਮੈਂ ਕਿਹਾ ਮੈਂ
ਮਾਈਕ
ਸਕੀਏ।
ਮੈਡਮ ਨਾਲ ਵੀ ਗੱਲ ਕਰੂੰਗਾ।
ਥੱਲੇ ਕਰੋ ਥੋੜਾ ਜਿਹਾ।
ਆਪਣੀ
ਫੋਰਸ ਨਹੀਂ ਕਰਨਾ ਚਾਹੀਦਾ।
ਜਤਿਨ,
ਆਪਣੀ ਸੀਟਾਂ ਤੋਂ ਬੈਠੋ
ਹਾਂ,
ਮਾਈਕ ਥੱਲੇ ਕਰੋ ਥੋੜਾ ਜਿਹਾ।
ਸਾਡੇ ਪਿੱਛੇ ਬੈਠੇ ਲੋਕਾਂ ਨੂੰ ਸਟੇਜ ਨਹੀਂ ਦਿਸ ਰਿਹਾ।
ਸਕੂਲ ਦੇ ਵਿੱਚ ਜੇ ਉਹ ਚਾਹੁੰਦੇ ਆ ਵੀ ਉੱਥੇ ਹਿੰਦੀ ਬੋਲਣੀ, ਉਹ ਬੋਲੋ, ਲੇਕਿਨ ਘਰ ਆਏ ਤੁਸੀਂ ਕਹੋਗੇ ਬੱਚੇ ਨੂੰ ਪੰਜਾਬੀ ਨਹੀਂ ਬੋਲ ਸਕਦੇ, ਇਹਦਾ ਮਤਲਬ ਤਾਂ ਪੰਜਾਬੀ ਮਾਂ ਬੋਲੀ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਇਹ ਦਿਵਸ ਅੱਜ ਮਨਾਇਆ ਗਿਆ ਹੈ। ਤਿੰਨ ਸਾਲਾਂ ਬਾਅਦ ਦੁਬਾਰਾ ਮਾਰਚ ਕੱਢਿਆ ਗਿਆ, ਜੋ ਕਿ ਬਹੁਤ ਹੀ
ਸਰ, ਅੱਜ ਦੇ ਸਮੇਂ ਜੋ ਆਪਣੇ ਜਿਸ ਤਰੀਕੇ ਨਾਲ ਹਾਲ ਹੋ ਜੋ ਸੋਸ਼ਲ ਮੀਡੀਆ
ਜਤਿਨ, ਮਾਈਕ ਥੱਲੇ ਕਰੋ ਥੋੜਾ
ਸ਼ਲਾਘਾਯੋਗ
ਫੈਲ ਰਿਹਾ,
ਜਿਹਾ।
ਤਰੀਕੇ ਨਾਲ ਤੇ ਹੋਇਆ।
ਉਹਦੇ ਬਾਰੇ ਕੀ ਕਹਿਣਾ? ਜੋ ਸੋਸ਼ਲ ਮੀਡੀਆ ਤੇ ਇੱਕ ਲੱਚਰਤਾ ਜਾਂ ਤੇ ਜਿਸ ਤਰੀਕੇ ਨਾਲ ਫੈਲ ਰਹੀ ਹੈ,
ਬਾਈ, ਥੋੜਾ ਜਿਹਾ ਸਾਈਡ ਦੇ ਦਿਓ ਪਲੀਜ਼,
ਦੇਖੋ ਜੀ, ਕੋਈ ਵੀ ਦੇਖੋ ਜਿਹੜੀ ਕੋਈ ਕੋਈ ਵੀ ਗੱਲ ਹੋਵੇ ਵੀ ਜੇ ਸਾਡੇ ਮਾਂ
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਥੋੜਾ ਸਾਈਡ ਦੇ ਦਿਓ ਪਲੀਜ਼।
ਸਾਡੇ ਉਸਤਾਦ ਉਸਤਾਦ ਜੀ ਦੇ ਸਾਡੇ ਨੇ ਕਿਹਾ ਵੀ ਜਿਹੜਾ ਗਾਣਾ ਮਾਂ ਪੇ ਜਾਂ ਭੈਣ ਭਰਾ ਨਹੀਂ ਸੁਣ ਸਕਦੇ, ਉਦਾਂ ਦੀਆਂ ਗੱਲਾਂ ਵੀ ਨਹੀਂ ਆਪਾਂ ਨੂੰ ਕਰਨੀਆਂ ਚਾਹੀਦੀਆਂ। ਤੇ ਇਹਦੇ ਵਿੱਚ ਜਿਹੜੇ ਦੋਸ਼ੀ ਆ, ਆਪਾਂ ਲੋਕ ਵੀ ਆਉਣੇ ਆ, ਕਿਉਂਕਿ ਤੁਸੀਂ ਦੇਖਦੇ ਹੋ ਤਾਂ ਅਗਲੇ ਕਹਿਣੇ ਮਸ਼ਹੂਰ ਹੁੰਦੇ ਆ।
ਸਤਿਕਾਰਯੋਗ ਸਚਿਨ ਅਹੂਜਾ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਅੰਦਰ ਗਾਇਕਾਂ ਲਈ ਸਟੇਜ ਤੇ ਆ ਜਾਣ।
ਸੋ ਬਹੁਤ ਮਾੜੀ ਗੱਲ ਹੈ ਜੋ ਹੋਇਆ, ਲੇਕਿਨ ਫਿਊਚਰ ਦੇ ਵਿੱਚ ਇਹ ਸੋਚਦੇ ਆ ਸੋਚਣ ਵਾਲੀ ਗੱਲ।
ਸਰ, ਤੁਸੀਂ ਵੀ ਇੱਕ ਪ੍ਰੇਰਨਾ ਜਿਹੜੇ ਆਪਣੇ ਨੌਜਵਾਨ ਆਪਣੀ ਪੰਜਾਬੀ ਮਾਂ ਬੋਲੀ ਜਾਂ ਪੰਜਾਬੀ ਭਾਸ਼ਾ ਨੂੰ ਲੈ ਕੇ ਗ- ਗੀਤਾਂ ਚ ਆ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ, ਕਿਹੋ ਚੀਜ਼ਾਂ ਜਿਹੜੀ ਆਪਣੇ?
ਸਚਿਨ ਅਹੂਜਾ ਸਾਹਿਬ ਨਾਲ ਪੰਕਜ ਅਹੂਜਾ ਸਾਹਿਬ। ਲੈ ਕੇ ਆਓ ਸੀਟਾ ਜੀ, ਲੈ ਕੇ ਆਓ ਉੱਧਰ ਦੀ।
ਮੇਰਾ ਮੈਸੇਜ ਤਾਂ ਆ ਜੀ, ਸਾਡੀ ਕਨਕਸ, ਵੈਨਕੂਵਰ ਕਨਕਸ ਦੀ ਅਫੀਸ਼ੀਅਲ ਜਰਸੀ ਆ।
ਮਜੀਸ਼ੀਅਨ ਗਾਣ ਨਾ ਹਲੇ।
ਉਹ ਮੈਨੂੰ ਜਦੋਂ ਕਿਸਾਨ ਮੋਰਚਾ ਤੋਂ ਆਏ ਸੀ, ਉਦੋਂ ਕਿਸਾਨ ਲਿਖ ਕੇ ਪੰਜਾਬੀ ਦਿੱਤਾ ਸੀ।
ਹਾਂਜੀ ਹਾਂਜੀ,
ਰੋਹਿਤ, ਹਿਲਾਣਾ।
ਹੁਣ ਵੀ ਮੇਰੀ ਬੈਕ ਦੇ ਉੱਤੇ ਜੈਜ਼ੀ ਬੀ ਉਹਨਾਂ ਨੇ ਪੰਜਾਬੀ 'ਚ ਲਿਖਿਆ ਹੋਇਆ।
ਠੀਕ ਹੈ।